ਆਹ ਦੇਖੋ ਜੀ, ਕੱਲ੍ਹ ਆਪਾਂ ਨੇ ਕੱਟੀ ਤੀ ਸਲਵਾਰ ਲੋਨ ਵਾਲੀ, ਜਿਹਨੂੰ ਲਾਈਨਿੰਗ ਵੀ ਕਹਿ ਦਿੰਦੇ ਨੇ ਹੁਣ, ਠੀਕ ਹੈ ਜੀ। ਕੱਲ੍ਹ ਤੁਹਾਡੇ ਨਾਲ ਸ਼ੇਅਰ ਕੀਤੀ ਸੀ ਕਟਾਈ, ਅੱਜ ਸਿਲਾਈ ਕਰਦੇ ਹਾਂ, ਠੀਕ ਹੈ ਜੀ। ਆਪਾਂ ਜੋ ਵੀ ਕੰਮ ਕਰਦੇ ਹਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਚਾਹੇ ਕਟਾਈ ਦਾ ਕਰੀਏ ਚਾਹੇ ਸਿਲਾਈ ਦਾ ਕਰੀਏ, ਠੀਕ ਹੈ ਜੀ। ਚਾਹੇ ਕੋਈ ਖਾਣਾ ਦਾਣਾ ਬਣਾਈਏ ਕੁਛ ਚੰਗਾ ਵੀ ਜਿਹੜਾ ਡੇਲੀ ਨਾ ਬਣਦਾ ਹੋਵੇ, ਕਦੇ ਕਦੇ ਬਣਦਾ ਹੋਵੇ, ਠੀਕ ਹੈ ਜੀ। ਕਿਉਂਕਿ ਰੋਟੀ ਪਾਣੀ ਤਾਂ ਰੋਜ਼ ਬਣਦਾ ਜੀ। ਆਹ ਦੇਖੋ, ਇਹਦੀ ਆਪਣੀ ਸਿਲਾਈ ਕੋਈ ਨਹੀਂ ਦਿਸਦੀ ਜੀ। ਆਪਾਂ ਕਰਾਂਗੇ ਅੰਡਰਗਰਾਊਂਡ ਸਾਰੀ ਸਲਵਾਰ ਦੀ ਸਟਿਚ। ਇਹਦੀ ਇੱਕ ਵੀ ਸਿਲਾਈ ਨਹੀਂ ਦਿਸੂ ਜੀ ਲੋਨ ਵਾਲੇ ਸੂਟ ਦੀ ਤੁਹਾਨੂੰ, ਨਾ ਗੋਡਿਆਂ ਵਾਲੀ ਨਾ ਇੱਥੇ ਜਿਹੜੀ ਬੈਲਟ ਵਾਲੀ, ਕੋਈ ਵੀ ਸਿਲਾਈ ਨਹੀਂ ਦਿਸੂ ਜੀ ਤੁਹਾਨੂੰ। ਇਹ ਆਪਾਂ ਸਾਰੀ ਸਲਵਾਰ ਕੀ ਆ ਅੰਡਰਗਰਾਊਂਡ ਕਰਾਂਗੇ। ਦੇਖੋ ਜੀ, ਹਾਫ ਸਲਵਾਰ ਆਪਾਂ ਨੇ ਜੜ ਲਈ। ਆਹ ਦੇਖੋ, ਕੋਈ ਤੁਹਾਨੂੰ ਸਿਲਾਈ ਨਹੀਂ ਦਿਸਦੀ, ਨਾ ਤੁਹਾਨੂੰ ਆਸਣ ਦੀ ਸਿਲਾਈ ਦਿਸਦੀ। ਇਹ ਤਾਂ ਵੈਸੇ ਹੀ ਉੱਤੋਂ ਦੀ ਦੱਬਤੀ, ਜਿਵੇਂ ਆਪਾਂ ਆਮ ਦੱਬਦੇ ਨੇ ਹੁੰਦੇ ਹਾਂ, ਠੀਕ ਹੈ ਜੀ। ਆਹ ਦੇਖੋ, ਆਹ ਆਪਾਂ ਗੋਡਾ ਜੜ ਲਿਆ, ਜਿਹਨੂੰ ਆਪਾਂ ਪੱਟ ਵੀ ਕਹਿ ਦਿੰਦੇ ਹਾਂ, ਗੋਡਾ ਵੀ ਕਹਿ ਦਿੰਦੇ ਹਾਂ, ਪੱਲੇ ਵੀ ਕਹਿ ਦਿੰਦੇ ਹਾਂ। ਆਹ ਦੇਖੋ ਜੀ, ਇਹਦੀ ਅੰਡਰਗਰਾਊਂਡ ਹੋ ਗਈ ਸਿਲਾਈ, ਠੀਕ ਹੈ ਜੀ। ਆਪਾਂ ਤਕਰੀਬਨ ਤਿੰਨ ਸਿਲਾਈਆਂ ਇਹਦੀਆਂ ਕਰ ਲਈਆਂ, ਤਿੰਨੋਂ ਅੰਡਰਗਰਾਊਂਡ, ਠੀਕ ਹੈ ਜੀ। ਇੱਕ ਇਹ ਹੋ ਗਈ ਜੀ, ਇੱਕ ਇਹ ਹੋ ਗਈ ਆਸਣ ਵਾਲੀ ਹੋ ਗਈ ਜੀ, ਤੀਸਰੀ ਇੱਧਰ ਪੱਲੇ ਵਾਲੀ ਹੋ ਗਈ, ਗੋਡੇ ਵਾਲੀ ਜੀ, ਠੀਕ ਹੈ ਜੀ। ਦੇਖੋ, ਠੀਕ ਹੈ ਜੀ। ਹੁਣ ਆਪਾਂ ਜਿਹੜੀ ਆਹ ਦੂਸਰਾ ਪਾਸਾ ਉਹ ਵੀ ਜੜਦੇ ਹਾਂ ਜੀ, ਉਹ ਵੀ ਤੁਹਾਨੂੰ ਜੜ ਕੇ ਦਿਖਾਉਣੇ ਆ। ਸਿੰਗਲ ਤਾਂ ਵੈਸੇ ਆਪਾਂ ਜੜ ਲਿਆ ਉਹ। ਦੇਖੋ ਜੀ, ਜਿਹੜੇ ਹੁੰਦੇ ਨੇ ਕੁੰਦੇ ਦੂਸਰੇ, ਉਹ ਵੀ ਆਪਾਂ ਜੜ ਲਏ ਜੀ। ਆਸਣ ਆਪਾਂ ਜੜ ਲਿਆ। ਇਹ ਆਪਾਂ ਦੱਬਤੀ ਸੀ ਆਉਣ ਜੀ, ਜਿਸ ਤਰ੍ਹਾਂ ਪਹਿਲਾਂ ਤੁਹਾਨੂੰ ਦਿਖਾਈ ਆ, ਠੀਕ ਹੈ ਜੀ। ਇਹ ਵੀ ਆਪਾਂ ਅੰਡਰਗਰਾਊਂਡ ਕਰਤੀ ਜੀ। ਹੁਣ ਜਿਹੜੇ ਇਹ ਨੇ ਉਧਰਲੇ ਪੱਲਿਆਂ ਨਾਲ ਹੀ ਜੜੇ ਜਾਣਗੇ ਜੀ। ਉਹਦੇ ਤੁਹਾਨੂੰ ਤਿੰਨ ਸਿਲਾਈਆਂ ਦਿਖਾਤੀਆਂ, ਇੱਕ ਸਿਲਾਈ ਹੁਣ ਉਹ ਇਹਦੇ ਨਾਲ ਜੜੀ ਜਾਊ ਜੀ ਜਿਹੜੀ ਰਹਿੰਦੀ ਅਲੱਗ, ਇੱਕ ਇੱਧਰਲੇ ਪਾਸੇ ਨਾਲ ਜੜੀ ਜਾਊ, ਠੀਕ ਹੈ ਜੀ। ਇਹ ਜਦੋਂ ਆਪਣੀ ਪੂਰੀ ਦੋਵੇਂ ਪਾਸੇ ਜੜੇ ਗਏ, ਤੁਹਾਨੂੰ ਕੰਪਲੀਟ ਕਰਕੇ ਦਿਖਾਉਣੇ ਆ ਜੀ, ਠੀਕ ਹੈ ਜੀ। ਜੇ ਤੁਹਾਨੂੰ ਇਹ ਦੇਖਣੀ ਹੋਵੇ ਅੰਡਰਗਰਾਊਂਡ ਵੀ ਕਿਵੇਂ ਹੁੰਦੀ ਹੈ ਤਾਂ ਤੁਸੀਂ ਕਮੈਂਟ ਕਰਕੇ ਦੱਸਿਓ, ਤੁਹਾਨੂੰ ਇਹ ਵੀ ਇਕੱਲੀ ਇਕੱਲੀ ਗੱਲ ਦੱਸਾਂਗੇ ਜੀ, ਕਿਉਂਕਿ ਇੱਕ ਵਾਰ 'ਚ ਤਾਂ ਸਾਰੀ ਸਮਝ ਨਹੀਂ ਆਉਂਦੀ ਹੁੰਦੀ ਜੀ। ਜਦੋਂ ਆਪਾਂ ਅੰਡਰਗਰਾਊਂਡ ਕਰਨੇ ਥੋੜ੍ਹਾ ਜਿਹਾ ਤੁਹਾਨੂੰ ਸਮਝਾ ਦਿੰਦੇ ਹਾਂ ਵੀ ਇੱਕ ਪਾਸੇ ਦੋ ਆਹ ਰੱਖਣੇ ਹੁੰਦੇ ਨੇ ਆਪਣੇ ਫੈਬਰਿਕ, ਇੱਕ ਪਾਸੇ ਦੋ ਆਪਣੀ ਲਾਈਨਿੰਗ ਦੇ ਕੱਪੜੇ ਰੱਖਣੇ ਹੁੰਦੇ ਨੇ, ਜਿਹਨੂੰ ਆਪਾਂ ਲੋਨ ਕਹਿੰਦੇ ਹਾਂ, ਠੀਕ ਹੈ ਜੀ। ਫਿਰ ਇਹ ਬਸ ਆਪਾਂ ਜਿਵੇਂ ਆਮ ਸਿਲਾਈ ਮਾਰਦੇ ਹਾਂ ਉਵੇਂ ਵੱਜ ਕੇ ਇਹ ਅੰਡਰਗਰਾਊਂਡ ਹੋ ਜਾਂਦੀ ਹੈ ਜੀ।
ਜਿਹੜੇ ਆਪਾਂ ਪਹਿਲਾਂ ਤੁਹਾਨੂੰ ਦਿਖਾਈ ਆਏ, ਦੇਖੋ ਜੀ, ਜਿਹੜੇ ਤੁਹਾਨੂੰ ਆ ਪਹਿਲਾਂ ਦਿਖਾਈ ਤੀ ਵੀ ਆਪਾਂ ਇੱਕ ਇੱਕ ਪੱਲਾ ਇਹਦੇ ਨਾਲ ਜੋੜ ਲਿਆ, ਹੈ ਨਾ ਜੀ। ਇਹ ਤਾਂ ਬਹੁਤ ਆਸਾਨ ਤਰੀਕੇ ਨਾਲ ਜੜਿਆ ਜਾਂਦਾ ਜੀ। ਜਦੋਂ ਹੁਣ ਆਪਾਂ ਇਹਦੇ ਨਾਲ ਇਹ ਪੱਲਾ ਜੋੜਾਂਗੇ, ਇਹ ਥੋੜ੍ਹਾ ਜਿਹਾ, ਥੋੜ੍ਹਾ ਜਿਹਾ ਬਸ ਮਾੜਾ ਜਿਹਾ, ਜਿਵੇਂ ਆਪਾਂ ਜਵਾਕ ਨੂੰ ਉਹ ਕਰ ਦਿੰਦੇ ਹਾਂ, ਕਹਿ ਦਿੰਦੇ ਹਾਂ ਵੀ ਕੀੜੀ ਦਾ ਆਟਾ ਡੁੱਲ ਗਿਆ, ਉਸ ਹਿਸਾਬ ਨਾਲ ਆ ਜੀ ਇਹ ਕੰਮ। ਸਿਰਫ ਮਾੜੀ ਜਿਹੀ ਔਖ ਆਉਂਦੀ ਆ ਵੀ ਇਹ ਦੇਖ ਕੇ ਧਿਆਨ ਨਾਲ ਜੋੜਨਾ ਪੈਂਦਾ ਜੀ, ਵੀ ਤਾਂ ਕਰਕੇ ਵੀ ਇੱਕ ਪਾਸੇ ਨੂੰ ਹੀ ਇਹ ਸੀਣਾ ਰਹਿਣ, ਜਾਂ ਤਾਂ ਬਾਹਰਲੇ ਪਾਸੇ ਨੂੰ ਗੋਡਿਆਂ ਦੇ ਹੋਣ ਜਾਂ ਅੰਦਰਲੇ ਪਾਸੇ ਨੂੰ, ਥੋੜ੍ਹੀ ਇਹ ਧਿਆਨ ਦੇਣਾ ਪੈਂਦਾ ਜੀ। ਉਹ ਇਹਦੇ ਵਿੱਚ ਕੋਈ ਮੁਸ਼ਕਲ ਨਹੀਂ ਆਉਂਦੀ, ਬੜੇ ਹੀ ਆਸਾਨ ਤਰੀਕੇ ਨਾਲ ਆਪਣੀ ਸਲਵਾਰ ਅੰਡਰਗਰਾਊਂਡ ਸਿਉਂਤੀ ਜਾਂਦੀ ਹੈ ਜੀ। ਤੁਸੀਂ ਵੀ ਇਹ ਟਰਾਈ ਕਰਕੇ ਦੇਖਿਓ, ਤਾਂ ਕਿ ਇਹਦੀ ਕੋਈ ਨਾ ਤਾਂ ਇਹਦੇ ਉੱਤੇ ਇੰਟਰਲੋਕ ਕਰਨ ਦੀ ਲੋੜ ਪਵੇ ਜੀ, ਅਤੇ ਨਾ ਜੇ ਕੱਪੜਾ ਕਈ ਵਾਰ ਆਪਣੇ ਲੜਨ ਵਾਲਾ ਹੁੰਦਾ ਕੱਪੜਾ, ਨਾ ਉਹ ਲੜੇ ਜੀ। ਇਹ ਸਾਰੇ ਹੀ ਅੰਡਰਗਰਾਊਂਡ ਹੋ ਜੂ। ਇਹ ਵਾਲੀ ਵੀ ਅੰਡਰਗਰਾਊਂਡ ਕਰਕੇ ਦਿਖਾਵਾਂਗੇ ਤੁਹਾਨੂੰ ਸਿਉਣ। ਇਹ ਤਾਂ ਤੁਹਾਨੂੰ ਦਿਖਾਈ ਦਿੱਤੀ, ਹੁਣ ਜਿਹੜੀ ਇੱਕ ਇੱਕ ਸਿਉਣ ਰਹਿ ਗਈ, ਇਹ ਵੀ ਤੁਹਾਨੂੰ ਅੰਡਰਗਰਾਊਂਡ ਕਰਕੇ ਦਿਖਾਉਣਾ ਜੀ, ਸਿਲਾਈ ਕਰਕੇ। ਠੀਕ ਹੈ ਜੀ, ਬਣੇ ਰਹੋ ਵੀਡੀਓ ਦੇ ਨਾਲ। ਵੀਡੀਓ ਚੰਗੀ ਲੱਗਦੀ, ਥੋੜ੍ਹੀ ਜਿਹੀ ਵੀ ਚੰਗੀ ਲੱਗਦੀ ਤੁਹਾਨੂੰ, ਲਾਈਕ, ਸ਼ੇਅਰ, ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਆਪਣੇ ਹੋਰ ਕਿਸੇ ਭੈਣਾਂ ਨੂੰ ਵੀ ਅੱਗੇ ਸ਼ੇਅਰ ਕਰਿਆ ਕਰੋ ਤਾਂ ਕਿ ਕਿਸੇ ਦੇ ਕੰਮ ਆਵੇ ਜੀ। ਠੀਕ ਹੈ ਜੀ। ਅੱਜ ਕੱਲ੍ਹ ਮਹਿੰਗਾਈ ਦਾ ਯੁੱਗ ਆ, ਬਹੁਤ ਔਖਾ ਜੀ। ਜੇ ਹੁਣ ਆਪਾਂ ਆਪਣੇ ਬੱਚਿਆਂ ਦੇ ਕੱਪੜੇ ਸੀ ਕੇ ਪਾਉਣ ਲੱਗ ਜਾਂਗੇ, ਹੌਲੀ ਹੌਲੀ ਆਪਣੇ ਹੱਥ ਖੜ੍ਹ ਜਾਂਦਾ, ਫਿਰ ਆਪਾਂ ਆਪਦੇ ਵੀ ਕੱਪੜੇ ਸਿਉਂ ਕੇ ਪਾ ਸਕਦੇ ਹਾਂ। ਠੀਕ ਹੈ ਜੀ। ਮਹਿੰਗਾਈ ਦਾ ਬਹੁਤ ਦੌਰ ਚੱਲਦਾ। ਦੇਖੋ ਜੀ, ਤੁਹਾਨੂੰ ਦਿਖਾ ਵੀ ਦਿੰਦੇ ਹਾਂ। ਇੱਦਾਂ ਦੋ ਕੱਪੜੇ ਜੋੜ ਕੇ ਇਹ, ਠੀਕ ਹੈ ਜੀ, ਇੱਦਾਂ ਇਹ ਨੀਚੇ ਰੱਖਣੇ ਨੇ ਕੱਪੜੇ। ਇਹ ਆਪਾਂ ਇਹਦੇ ਵਿੱਚ ਦੀ ਘੁਮਾਈ ਆ ਜੀ, ਜਿਹੜੀ ਤੁਹਾਨੂੰ ਕਹਦੇ ਵੀ ਮਾੜੀ ਜਿਹੀ ਮੁਸ਼ਕਲ ਆਉਂਦੀ ਆ, ਇਹਦੇ ਵਿੱਚ ਦੀ ਘੁਮਾ ਕੇ ਆਪਾਂ ਨੇ ਨਾ ਇੱਕ ਸਾਈਡ ਨੂੰ ਕੱਢਣੇ ਹੁੰਦੇ ਨੇ ਸਿਉਣਾ। ਠੀਕ ਹੈ ਜੀ। ਇਹਨਾਂ ਨੂੰ ਆਪਾਂ ਸੈਟਿੰਗ ਕਰਕੇ ਸਿਉਣ ਲਾਉਣੇ ਆ। ਲਓ ਜੀ, ਆਪਾਂ ਇਹ ਵੀ ਕਰ ਲਈ ਅੰਡਰਗਰਾਊਂਡ ਸਿਉਣ। ਜੇ ਕਈ ਵਾਰ ਲਾਈਟ ਨਹੀਂ ਹੁੰਦੀ ਜੀ, ਤਾਂ ਇਹਨੂੰ ਐਵੇਂ ਨਹੁੰ ਨਾਲ ਨਾ ਕਰੀਜ਼ ਕਰ ਲਿਆ ਕਰੋ। ਤੁਹਾਨੂੰ ਕਰਕੇ ਦਿਖਾਉਣੇ ਆ। ਇੱਦਾਂ ਇੱਦਾਂ ਨਾ ਕਰ ਲਿਆ ਕਰੋ, ਇਹ ਨਾਲ ਦੀ ਨਾਲ ਸਿਉਣ ਬੈਠ ਜਾਂਦੀ ਹੈ। ਦੋ ਵਾਰ ਨਹੁੰ ਮਾਰਿਆ ਕਰੋ ਇਹਦੇ ਉੱਤੇ, ਪ੍ਰੈਸ ਵਾਂਗੂ ਹੀ ਫਰਕ ਪੈ ਜਾਂਦਾ ਜਿਹੜਾ ਕਈ ਵਾਰ ਲਾਈਟ ਨਹੀਂ ਹੁੰਦੀ ਨਾ ਇਹ ਦੱਬਣ ਨੂੰ ਸਿਉਣ, ਬਸ ਇੱਦਾਂ ਨਹੁੰ ਨਾਲ ਦੱਬ ਕੇ ਕਰ ਲਿਆ ਕਰੋ। ਠੀਕ ਹੈ ਜੀ। ਦੇਖੋ, ਤੁਹਾਨੂੰ ਦੂਜੇ ਪਾਸੇ ਵੀ ਦਿਖਾਉਣੇ ਆ ਦੋਨੋਂ ਸਿਉਣ। ਆ ਦੇਖੋ ਜੀ, ਹੋ ਗਈ ਜੀ ਅੰਦਰ ਗਰਾਊਂਡ। ਆ ਵੀ ਦੇਖੋ ਜੀ, ਹੁਣ ਤੁਹਾਨੂੰ ਸਾਰੇ ਸਲਵਾਰ ਦਿਖਾਉਣੇ ਆ।
ਲਓ ਜੀ, ਇੱਦਾਂ ਸਿਉਣ ਮਾਰਨੀ ਬਸ ਚਾਰੇ ਸਿਉਣਾ ਧਰ ਕੇ। ਲਓ ਜੀ, ਆਪਾਂ ਸਲਵਾਰ ਸਾਰੀ ਜੜ ਲਈ, ਠੀਕ ਹੈ ਜੀ। ਸਾਰੀ ਜਿਹੜੀ ਆਪਾਂ ਅੰਡਰਗਰਾਊਂਡ, ਆਪਣੀ ਕੋਈ ਸਿਲਾਈ ਨਹੀਂ ਦਿਸਣੀ, ਸਿਰਫ ਇੱਕ ਸਿਲਾਈ ਦਿਸੂ ਜਿਹੜੀ ਆਪਾਂ ਮੋਰੀ ਤੋਂ ਮੋਰੀ ਤੇ ਧਰ ਕੇ ਲੰਮੀ ਸਿਉਣ ਲਾਉਣੀ ਹੁੰਦੀ ਹੈ, ਠੀਕ ਹੈ ਜੀ। ਆਹ ਦੇਖੋ ਜੀ, ਇੱਕ ਗੋਡਾ ਹੈ ਜੀ ਆਪਣਾ, ਤੁਹਾਨੂੰ ਪੁੱਠੀ ਕਰਕੇ ਵੀ ਦਿਖਾਉਣਾ ਜੀ ਸਲਵਾਰ। ਲਓ ਜੀ, ਆਹ ਦੇਖੋ, ਇਹ ਵੀ ਅੰਡਰਗਰਾਊਂਡ ਹੈ ਜੀ ਸਿਉਣ, ਆ ਬੈਕ ਵਾਲੀ ਵੀ ਅੰਡਰਗਰਾਊਂਡ ਹੈ, ਠੀਕ ਹੈ ਜੀ। ਇਹਦੇ ਵਿੱਚ ਇੱਕੋ ਸਿਲਾਈ ਵੱਜਦੀ ਹੁੰਦੀ ਹੈ ਜੀ ਬਸ। ਦੇਖੋ ਜੀ, ਆਪਾਂ ਸਲਵਾਰ ਦਾ ਸਿਰਫ ਆਹ ਚੀਜ਼ ਕੱਚੀ ਕਰੀ ਹੈ ਜੀ, ਜਦੋਂ ਆਪਾਂ ਵਲ ਪਾਵਾਂਗੇ, ਬੈਲਟ ਜੜਾਂਗੇ, ਤਾਂ ਕਿ ਇਹ ਲਾਈਨਿੰਗ ਅੱਗੇ ਪਿੱਛੇ ਨਾ ਹੋ ਜੇ, ਕਿਉਂਕਿ ਇਹ ਕੱਪੜਾ ਹੋਰ ਥੋੜ੍ਹਾ ਜਿਹਾ ਉਹ ਆ ਜੀ, ਤਾਂ ਕਰਕੇ ਵੀ ਕਿਤੇ ਹੋਰ ਨਾ ਅੱਗੇ ਪਿੱਛੇ ਹੋ ਜਾਏ ਕੱਪੜਾ। ਬਸ ਆਹ ਸਿਲਾਈ ਦਿਸੂ ਜੀ ਆਪਣੀ, ਹੋਰ ਕੋਈ ਸਿਲਾਈ ਨਹੀਂ ਦਿਸਣੀ ਸਲਵਾਰ ਦੀ, ਠੀਕ ਹੈ ਜੀ। ਤੁਹਾਨੂੰ ਪੂਰੀ ਤਿਆਰ ਕਰਕੇ ਦਿਖਾਉਣਾ। ਹੁਣ ਆਪਾਂ ਤਿਆਰ ਕਰਦੇ ਹਾਂ ਬੈਲਟ ਜੀ। ਬੈਲਟ ਵੀ ਇੱਦਾਂ ਹੀ ਅੰਡਰਗਰਾਊਂਡ ਕਰਾਂਗੇ ਜੀ ਆਪਾਂ। ਲਓ ਜੀ, ਆਪਣੀ ਹੋ ਗਈ ਸਲਵਾਰ ਤਿਆਰ। ਬੈਲਟ ਵੀ ਆਪਾਂ ਪਾ ਲਈ ਜੀ, ਆਪਾਂ ਵਲ ਵੀ ਚੜ੍ਹ ਲਏ, ਆਪਾਂ ਬੈਲਟ ਵੀ ਚੜ੍ਹਤੀ, ਠੀਕ ਹੈ ਜੀ। ਦੇਖੋ ਜੀ, ਆਪਾਂ ਬੈਲਟ ਵੀ ਅੰਡਰਗਰਾਊਂਡ ਕਰੀ ਆ, ਕੋਈ ਸਿਉਣ ਨਹੀਂ ਦਿਸਦੀ ਵੀ ਜੀ। ਦੇਖੋ, ਇਹ ਆਪਾਂ ਦੱਬਣੀ ਆ ਹਜੇ, ਤਾਂ ਇਹਨੂੰ ਕੱਟ ਲਾਇਆ ਹੋਇਆ, ਆਪਾਂ ਦੱਬਦੇ ਹਾਂ, ਠੀਕ ਹੈ ਜੀ। ਤਾਂ ਦੇਖੋ ਜੀ, ਕੋਈ ਸਿਲਾਈ ਨਹੀਂ ਦਿਸਦੀ, ਠੀਕ ਹੈ ਜੀ। ਤੁਸੀਂ ਆਪੇ ਦੇਖ ਸਕਦੇ ਹੋ ਜੀ। ਲਓ ਜੀ, ਸਾਰੀ ਅੰਡਰਗਰਾਊਂਡ ਕਰੀ ਆ, ਠੀਕ ਹੈ ਜੀ। ਲਓ ਜੀ, ਆਹ ਪ੍ਰੋਪਰ ਦੇਖੋ, ਠੀਕ ਹੈ ਜੀ। ਇੱਥੇ ਕੋਈ ਸਿਉਣ ਨਹੀਂ ਦਿੰਦੀ, ਇਹ ਹੈਗੀ ਆ ਜੀ ਆਪਣੀ ਬਲਾਂ ਦੀ ਸਿਉਣ। ਆਪਣੀ ਸਲਵਾਰ ਸਾਰੀ ਤਕਰੀਬਨ ਰੈਡੀ ਆ, ਬਸ ਮੂਹਰੀਆਂ ਰਹਿ ਗਈਆਂ, ਮੂਹਰੀਆਂ ਆਪਾਂ ਬਣਾਉਣ ਲੱਗਦੇ ਹਾਂ ਜੀ। ਇੱਥੇ ਬਣ ਜਾਣਗੀਆਂ ਜੀ ਮੂਹਰੀਆਂ। ਬਸ ਆਹੀ ਆਹੀ ਸਿਉਣ ਦਿਖਾਈ ਦਊਗੀ ਜੀ ਤੁਹਾਨੂੰ।